ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ। ਸਵਾਗਤ ਕਰਦੀ ਹਾਂ ਮੈਂ ਆਪਣੇ YouTube channel Success Point ਵਿੱਚ। ਅੱਜ ਅਸੀਂ ਕਰਾਂਗੇ ਪੰਜਾਬ ਦੇ ਮੇਲੇ ਤੇ ਤਿਉਹਾਰਾਂ ਨਾਲ ਰਿਲੇਟਡ ਪ੍ਰਸ਼ਨ ਉੱਤਰ। ਹੇਠ ਲਿਖਿਆਂ ਵਿੱਚੋਂ ਬਾਬਾ ਸੋਢਲ ਦਾ ਮੇਲਾ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਇਸ ਦਾ ਉੱਤਰ ਹੈ ਜਲੰਧਰ। ਪ੍ਰਸ਼ਨ ਨੰਬਰ ਦੂਜਾ, ਰੋਜ਼ਾ ਸ਼ਰੀਫ ਦਾ ਮੇਲਾ ਕਿਸ ਸੂਫੀ ਸੰਤ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਇਸ ਦਾ ਉੱਤਰ ਹੈ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ। ਪ੍ਰਸ਼ਨ ਨੰਬਰ ਤੀਜਾ, ਰੋਸ਼ਨੀਆਂ ਦਾ ਮੇਲਾ ਕਿਸ ਪੀਰ ਬਾਬਾ ਦੀ ਮਜ਼ਾਰ ਤੇ ਲਗਾਇਆ ਜਾਂਦਾ ਹੈ? ਇਸ ਦਾ ਉੱਤਰ ਹੈ ਬਾਬਾ ਮੁਹਕਮਦੀਨ। ਪ੍ਰਸ਼ਨ ਨੰਬਰ ਚੌਥਾ, ਕਿਸਾਨ ਮੇਲਾ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਇਸ ਦਾ ਉੱਤਰ ਹੈ ਲੁਧਿਆਣਾ। ਪ੍ਰਸ਼ਨ ਨੰਬਰ ਪੰਜਵਾਂ, ਮੇਲਾ ਗਦਰੀ ਬਾਬਿਆਂ ਦਾ ਕਿੱਥੇ ਲਗਾਇਆ ਜਾਂਦਾ ਹੈ? ਇਸ ਦਾ ਉੱਤਰ ਹੈ ਜਲੰਧਰ। ਪ੍ਰਸ਼ਨ ਨੰਬਰ ਛੇਵਾਂ, ਜਰਗ ਦਾ ਮੇਲਾ, ਜਰਗ ਦੇ ਮੇਲੇ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਦਾ ਉੱਤਰ ਹੈ ਬਹਿਰੀਆ ਦਾ ਮੇਲਾ। ਪ੍ਰਸ਼ਨ ਨੰਬਰ ਸੱਤਵਾਂ, ਹੋਲੀ ਦਾ ਤਿਉਹਾਰ ਕਦੋਂ ਆਉਂਦਾ ਹੈ? ਇਸ ਦਾ ਉੱਤਰ ਹੈ ਪੂਰਨਮਾਸੀ ਦੇ ਦਿਨ, ਏਕਮ ਦੇ ਦਿਨ, ਸ਼ੁਕਲ ਪੱਖ ਦੀ ਚੌਦਸ ਨੂੰ ਨਵੇਂ ਚੰਦ ਤੋਂ ਇੱਕ ਦਿਨ ਬਾਅਦ। ਪ੍ਰਸ਼ਨ ਨੰਬਰ ਅੱਠਵਾਂ, ਬਾਬਾ ਜੱਸਾ ਸਿੰਘ ਆਹਲੂਵਾਲੀਆ ਵਿਰਾਸਤੀ ਤਿਉਹਾਰ ਕਿੱਥੇ ਹੈਰੀਟੇਜ ਦੁਆਰਾ ਆਯੋਜਿਤ ਕੀਤਾ ਜਾਂਦਾ ਹੈ? ਇਸ ਦਾ ਉੱਤਰ ਹੈ ਕਪੂਰਥਲਾ। ਪ੍ਰਸ਼ਨ ਨੰਬਰ ਨੌਵਾਂ, ਪਿੰਡ ਅਹਿਮਦਗੜ੍ਹ ਪਾਸ ਜ਼ਿਲ੍ਹਾ ਲੁਧਿਆਣਾ ਦਾ ਕਿਹੜਾ ਮੇਲਾ ਪੰਜਾਬ ਦੇ ਪੁਰਾਤਨ ਸੱਭਿਆਚਾਰ ਦਾ ਸੰਮੇਲਨ ਕਰਦਾ ਹੈ? ਇਸ ਦਾ ਉੱਤਰ ਹੈ ਛਪਾਰ ਦਾ ਮੇਲਾ। ਪ੍ਰਸ਼ਨ ਨੰਬਰ 10ਵਾਂ, ਲੋਪੋ ਦਾ ਮੇਲਾ ਪਿੰਡ ਲੋਪੋ ਵਿਖੇ ਸੁਦੀ ਨੂੰ ਚੌਥੇ ਨੂੰ ਬਾਬਾ ਮਹਿਮਾ ਸ਼ਾਹ ਦੀ ਸਿਮਰਤੀ ਵਿੱਚ ਕਿੱਥੇ ਲੱਗਦਾ ਹੈ? ਇਸ ਦਾ ਉੱਤਰ ਹੈ ਲੋਪੋ ਵਿਖੇ। ਪ੍ਰਸ਼ਨ ਨੰਬਰ 11ਵਾਂ, ਲਾਲਾਂ ਵਾਲੇ ਪੀਰ ਦੇ ਮੇਲੇ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਦਾ ਉੱਤਰ ਹੈ ਹੈਦਰ ਸ਼ੇਖ ਦਾ ਮੇਲਾ। ਪ੍ਰਸ਼ਨ ਨੰਬਰ 12ਵਾਂ, ਵਾਰਸ਼ਿਕ ਮੇਲਾ ਮਾਘੀ ਦਾ ਬੜੀ ਹੀ ਧੂਮ-ਧਾਮ ਨਾਲ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਇਸ ਦਾ ਉੱਤਰ ਹੈ ਮੁਕਤਸਰ ਸਾਹਿਬ। ਪ੍ਰਸ਼ਨ ਨੰਬਰ 13ਵਾਂ, ਬਸੰਤ ਪੰਚਮੀ ਤੇ ਮੇਲੇ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਮੇਲੇ ਦਾ ਭਾਰੀ ਇਕੱਠ ਹੁੰਦਾ ਹੈ। ਇਹ ਕਿਸ ਜਗ੍ਹਾ ਤੇ ਲਗਾਇਆ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈ ਉਹ ਪਟਿਆਲਾ। ਪ੍ਰਸ਼ਨ ਨੰਬਰ 14ਵਾਂ, ਡਾਕਟਰ ਐਸ.ਐਸ. ਵਣਜਾਰਾ ਬੇਦੀ ਦਾ ਲਿਖਿਆ ਲੇਖ ਕਿਹੜਾ ਹੈ? ਇਸ ਦਾ ਸਹੀ ਉੱਤਰ ਹੈ ਪੰਜਾਬ ਦੇ ਮੇਲੇ ਤੇ ਤਿਉਹਾਰ।
ਕਿਹੜੀ ਚੀਜ਼ ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਈ ਹੋਈ ਹੈ? ਇਸ ਦਾ ਉੱਤਰ ਹੈ ਮੇਲਾ। ਪ੍ਰਸ਼ਨ ਨੰਬਰ 16ਵਾਂ, ਕਿਸੇ ਜਾਤੀ ਦੀ ਸੰਸਕ੍ਰਿਤ ਨੁਹਾਰ ਕਾਹਦੇ ਵਿੱਚੋਂ ਪੂਰੇ ਰੰਗ ਦੀ ਪ੍ਰਤੀਬਿੰਬ ਹੁੰਦੀ ਹੈ? ਇਸ ਦਾ ਸਹੀ ਉੱਤਰ ਹੈ ਮੇਲਿਆਂ ਤੇ ਤਿਉਹਾਰਾਂ ਵਿੱਚੋਂ। ਪ੍ਰਸ਼ਨ ਨੰਬਰ 17ਵਾਂ, ਜਿੱਥੇ ਚਾਰ ਪੰਜਾਬੀ ਜੁੜ ਜਾਣ, ਉੱਥੇ ਕੀ ਬਣ ਜਾਂਦਾ ਹੈ? ਤੁਰਦਾ ਫਿਰਦਾ ਮੇਲਾ। ਮੇਲੇ ਦਾ ਹਰ ਦ੍ਰਿਸ਼ ਮਨਮੋਹਣਾ ਤੇ ਲੁਭਾਵਣਾ ਹੋਣ ਦੇ ਨਾਲ ਕਿਸ ਚੀਜ਼ ਦੀ ਪ੍ਰਤੀਨਿਧਤਾ ਕਰਦਾ ਹੈ? ਉੱਤਰ ਹੈ ਸੱਭਿਆਚਾਰ ਦੀ। ਪ੍ਰਸ਼ਨ ਨੰਬਰ 19ਵਾਂ, ਕਿਹੜੀ ਚੀਜ਼ ਪੰਜਾਬ ਦੇ ਮੌਸਮਾਂ, ਰੁੱਤਾਂ ਤੇ ਤਿਉਹਾਰਾਂ ਨਾਲ ਜੁੜੀ ਹੋਈ ਹੈ? ਇਸ ਦਾ ਉੱਤਰ ਹੈ ਮੇਲੇ। ਪ੍ਰਸ਼ਨ ਨੰਬਰ 20, ਰੁੱਤਾਂ ਵਿੱਚ ਸਭ ਤੋਂ ਮਿੱਠੀ ਤੇ ਹੁਸੀਨ ਰੁੱਤ ਕਿਹੜੀ ਹੈ? ਇਸ ਦਾ ਉੱਤਰ ਹੈ ਬਸੰਤ। ਪ੍ਰਸ਼ਨ ਨੰਬਰ 21ਵਾਂ, ਬਸੰਤ ਪੰਚਮੀ ਦੇ ਮੇਲੇ ਕਿਹੜੀਆਂ ਥਾਵਾਂ ਤੇ ਲੱਗਦੇ ਹਨ? ਇਸ ਦਾ ਉੱਤਰ ਹੈ ਪਟਿਆਲੇ ਤੇ ਛੇਹਰਟੇ। ਪ੍ਰਸ਼ਨ ਨੰਬਰ 22ਵਾਂ, ਫੱਗਣ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈ ਹੋਲੀ। ਪ੍ਰਸ਼ਨ ਨੰਬਰ 23ਵਾਂ, ਅਨੰਦਪੁਰ ਸਾਹਿਬ ਵਿੱਚ ਕਿਹੜਾ ਭਾਰੀ ਮੇਲਾ ਲੱਗਦਾ ਹੈ? ਇਸ ਦਾ ਉੱਤਰ ਹੈ ਹੋਲਾ ਮੁਹੱਲਾ। ਪ੍ਰਸ਼ਨ ਨੰਬਰ 24, ਗੁਰੂ ਗੋਬਿੰਦ ਸਿੰਘ ਜੀ ਹੋਲੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਯੋਧਿਆਂ ਦੇ ਦਲ ਬਣਾ ਕੇ ਕਰਵਾਉਂਦੇ ਸਨ? ਇਸ ਦਾ ਉੱਤਰ ਹੈ ਜੰਗੀ ਮੁਕਾਬਲੇ। ਪ੍ਰਸ਼ਨ ਨੰਬਰ 25ਵਾਂ, ਤੀਆਂ ਦਾ ਤਿਉਹਾਰ ਕਦੋਂ ਆਉਂਦਾ ਹੈ? ਇਸ ਦਾ ਉੱਤਰ ਹੈ ਸਾਉਣ ਰੁੱਤ ਵਿੱਚ। ਪ੍ਰਸ਼ਨ ਨੰਬਰ 26, ਪਹਿਲੇ ਸਮਿਆਂ ਵਿੱਚ ਕਿਸਾਨ ਪੈਲੀ ਨੂੰ ਵਾਹੁਣ, ਬੀਜਣ ਤੇ ਵੱਢਣ ਤੋਂ ਪਹਿਲਾਂ ਕਿਸ ਦੀ ਪੂਜਾ ਕਰਦੇ ਸਨ? ਇਸ ਦਾ ਉੱਤਰ ਹੈ ਨਾਗ ਦੀ। ਪ੍ਰਸ਼ਨ ਨੰਬਰ 27ਵਾਂ, ਗੁੱਗੇ ਨਾਲ ਸੰਬੰਧਿਤ ਮੇਲਿਆਂ ਦਾ ਸੰਬੰਧ ਕਿਸ ਦੀ ਪੂਜਾ ਨਾਲ ਹੈ? ਆਪਸ਼ਨ ਸਰਪ ਦੀ। ਪ੍ਰਸ਼ਨ ਨੰਬਰ 28ਵਾਂ, ਛਪਾਰ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਇਸ ਦਾ ਉੱਤਰ ਹੈ ਗੁੱਗੇ ਦੀ ਯਾਦ ਵਿੱਚ। ਪ੍ਰਸ਼ਨ ਨੰਬਰ 29ਵਾਂ, ਗੁੱਗੇ ਦੀ ਸਿਮਰਤੀ ਵਿੱਚ ਵੱਡਾ ਮੇਲਾ ਕਿੱਥੇ ਲੱਗਦਾ ਹੈ? ਇਸ ਦਾ ਉੱਤਰ ਹੈ ਛਪਾਰ ਪਿੰਡ ਵਿੱਚ। ਪ੍ਰਸ਼ਨ ਨੰਬਰ 30, ਗੁੱਗੇ ਦੇ ਭਗਤਾਂ ਨੇ ਛਪਾਰ ਪਿੰਡ ਵਿੱਚ ਕਦੋਂ ਗੁੱਗੇ ਦੀ ਮਾੜੀ ਦੀ ਸਥਾਪਨਾ ਕੀਤੀ? ਇਸ ਦਾ ਉੱਤਰ ਹੈ 1890 ਵਿੱਚ। ਪ੍ਰਸ਼ਨ ਨੰਬਰ 31, ਛਪਾਰ ਦਾ ਮੇਲਾ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਇਸ ਦਾ ਉੱਤਰ ਹੈ ਲੁਧਿਆਣਾ। ਪ੍ਰਸ਼ਨ ਨੰਬਰ 32, ਜਰਗ ਦਾ ਮੇਲਾ ਕਿੱਥੇ ਅਤੇ ਕਿਸ ਨੂੰ ਪਤਿਆਉਣ ਲਈ ਲੱਗਦਾ ਹੈ? ਇਸ ਦਾ ਉੱਤਰ ਹੈ ਜਰਗ ਪਿੰਡ ਵਿੱਚ ਸ਼ੀਤਲਾ ਮਾਤਾ ਨੂੰ। ਪ੍ਰਸ਼ਨ ਨੰਬਰ 33ਵਾਂ, ਜਰਗ ਦੇ ਮੇਲੇ ਵਿੱਚ ਗੁਲਗੁਲੇ ਕਿਸ ਨੂੰ ਖਵਾਏ ਜਾਂਦੇ ਹਨ? ਇਸ ਦਾ ਉੱਤਰ ਹੈ ਖੋਤੇ ਨੂੰ।
ਪ੍ਰਸ਼ਨ ਨੰਬਰ 34, ਜਗਰਾਵਾਂ ਦੀ ਰੋਸ਼ਨੀ ਕਿਹੜੀ ਵੰਨਗੀ ਦਾ ਮੇਲਾ ਹੈ? ਇਸ ਦਾ ਉੱਤਰ ਹੈ ਪੀਰਾਂ। ਮਲੇਰਕੋਟਲੇ ਦੀ ਨਿਮਾਣੀ ਇਕਾਦਸ਼ੀ ਨੂੰ ਕਿਸ ਦੀ ਕਬਰ ਉੱਤੇ ਮੇਲਾ ਲੱਗਦਾ ਹੈ? ਇਸ ਦਾ ਉੱਤਰ ਹੈ ਹੈਦਰ ਸ਼ੇਖ ਦੀ। ਪ੍ਰਸ਼ਨ ਨੰਬਰ 36, ਨਿਗਾਹਾਂ ਮੇਲਾ ਕਿੱਥੇ ਲੱਗਦਾ ਹੈ? ਇਸ ਦਾ ਉੱਤਰ ਹੈ ਮਲੇਰਕੋਟਲਾ। ਪ੍ਰਸ਼ਨ ਨੰਬਰ 37ਵਾਂ, ਪੱਛਮੀ ਪੰਜਾਬ ਵਿੱਚ ਹਰ ਪੂਰਨਮਾਸੀ ਨੂੰ ਕਿੱਥੇ ਮੇਲਾ ਲੱਗਦਾ ਹੈ? ਇਸ ਦਾ ਉੱਤਰ ਹੈ ਪੰਜਾ ਸਾਹਿਬ ਵਿੱਚ। ਪ੍ਰਸ਼ਨ ਨੰਬਰ 38, ਪੱਛਮੀ ਪੰਜਾਬ ਵਿੱਚ ਕੱਤਕ ਦੀ ਪੂਰਨਮਾਸੀ ਨੂੰ ਕਿੱਥੇ ਮੇਲਾ ਲੱਗਦਾ ਹੈ? ਇਸ ਦਾ ਉੱਤਰ ਹੈ ਨਨਕਾਣਾ ਸਾਹਿਬ। ਪ੍ਰਸ਼ਨ ਨੰਬਰ 39, ਲਾਹੌਰ ਵਿਖੇ ਡੇਰਾ ਸਾਹਿਬ ਗੁਰਦੁਆਰੇ ਵਿੱਚ ਕਿਸ ਦੀ ਸ਼ਹੀਦੀ ਦੇ ਸੰਬੰਧ ਵਿੱਚ ਮੇਲਾ ਲੱਗਦਾ ਹੈ? ਇਸ ਦਾ ਉੱਤਰ ਹੈ ਗੁਰੂ ਅਰਜਨ ਦੇਵ ਜੀ। ਪ੍ਰਸ਼ਨ ਨੰਬਰ 40, ਪੰਜਾਬ ਦੇ ਨਵੇਂ ਸੰਮਤ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਇਸ ਦਾ ਉੱਤਰ ਹੈ ਚੇਤਰ ਦੀ ਏਕਮ ਨੂੰ। ਪ੍ਰਸ਼ਨ ਨੰਬਰ 41, ਕੁਆਰੀਆਂ ਕੁੜੀਆਂ ਦੀ ਪੂਜਾ ਕਿਹੜੇ ਤਿਉਹਾਰ ਵਿੱਚ ਹੁੰਦੀ ਹੈ? ਇਸ ਦਾ ਉੱਤਰ ਹੈ ਚੇਤਰ ਸੁਦੀ ਅੱਠਵੀਂ ਦੇ ਤਿਉਹਾਰ ਵਿੱਚ। ਪ੍ਰਸ਼ਨ ਨੰਬਰ 42, ਚੇਤਰ ਸੁਦੀ ਅੱਠਵੀਂ ਨੂੰ ਦੇਵੀ ਦੇ ਉਪਾਸਕ ਕੀ ਕਰਦੇ ਹਨ? ਇਸ ਦਾ ਉੱਤਰ ਹੈ ਕੰਜਕਾਂ ਬਿਠਾਉਂਦੇ ਹਨ। ਪ੍ਰਸ਼ਨ ਨੰਬਰ 43, ਸਰਾਧਾਂ ਦੇ ਮੁੱਕਦਿਆਂ ਹੀ ਕਿਹੜਾ-ਕਿਹੜਾ ਤਿਉਹਾਰ ਸ਼ੁਰੂ ਹੋ ਜਾਂਦਾ ਹੈ? ਇਸ ਦਾ ਉੱਤਰ ਹੈ ਨਰਾਤੇ।